ਗੱਲ ਜੀ ਤਾਂ ਫਰੋਤੀ ਕੋਲ ਆ ਰਹੀ ਹੈ 2 3 4 5 ਦਿਨਾਂ ਤੋਂ ਇਹਨੇ 50 ਲੱਖ ਦੇ ਮਾਮਲੇ ਮੇਰੇ ਕੋਲ ਹੈਗਾ ਜੋ ਕਰਨਾ ਚਾਹੁੰਦਾ ਮੇਰੇ ਕੋਲ ਪੈਸੇ ਨਹੀਂ ਇਹ ਕਹਿੰਦਾ ਕੋਈ ਤੁਹਾਡੇ ਗੋਲੀਆਂ ਮਾਰਨੇ ਮੈਂ ਮਾਰ ਦੇ ਦੋ ਮਤਲਬ ਧਾਧਿਲ ਕਰਕੇ ਆ ਜਾ ਕੋਈ ਗੱਲ ਕਿੰਨੇ ਜਣੇ ਦੋ ਜਣੇ ਹੀ ਦੋ ਇਹਨਾਂ ਨੇ ਵੇਖਿਆ ਮੈਂ ਤਾਂ ਵੇਖਿਆ ਨਹੀਂ ਦੋ ਤਿੰਨ ਜਣੇ ਹੀ ਵੀਡੀਓ ਤੇ ਆਇਆ ਹਾਂ ਹਾਂ ਪਹਿਲਾਂ ਕਿਤੇ ਪੁਲਿਸ ਪੁਹਰੇ ਦਿੱਤੀ ਕਿੰਨੇ ਫਾਇਰ ਕੀਤੇ ਉਹਨਾਂ ਦੋ ਫਾਇਰ ਕੀਤੇ ਉਹ ਕਿੱਥੇ ਲੱਗੋ ਫਾਇਰ ਬਾਹਰ ਲੱਗਿਆ ਦੇਖੋ ਤੇ ਸ਼ੀਸ਼ਿਆਂ ਦੇ ਸ਼ੀਸ਼ੇ ਟੁੱਟੇ ਜੋ ਅੰਦਰ ਵਜਾ ਸਾਇਆ ਜਵਾਬੀ ਤੁਸੀਂ ਫਾਇਰ ਕਿਤੇ ਹਾਂਜੀ ਜਵਾਬੀ ਫਾਇਰ ਕੀਤਾ ਮੈਂ ਪਿੱਛੇ ਜਾ ਅੱਛਾ ਤੁਹਾਡੇ ਕੋਲ ਕੀ ਆ ਰਿਹਾ ਹੈ ਹਾਂਜੀ ਇੱਕਨੇ ਫਾਇਰ ਕੀਤਾ ਤੁਸੀਂ ਮਾਮਲ ਨੂੰ ਯਾਦ ਨਹੀਂ ਕਿਨੇ ਮੈਂ ਜਿੰਨੇ ਹੋਏ ਜਿੰਨੇ ਕਰਦੇ ਵਾਕੇ ਜਿੰਨਾ ਪੂਰਾ ਰੋਲ ਹੀ ਕਰਦੇ ਜਿੰਨੇ ਫੇਰ ਮਗਰ ਜਾ ਤੇ ਫੇਰ ਉਹ ਭੱਜ ਗਏ ਉਹ ਭੱਜ ਗਏ ਅੰਦਰ ਨਿਕਲ ਕੇ ਅੱਗੇ ਨਿਕਲ ਕੇ ਕੀ ਮੰਗ ਕਰਦੇ ਮੰਗੇ ਕਰਨ ਇਨਸਾਫ ਦੀ ਮੰਗ ਕਰਦੇ ਵੀ ਇਹਨਾਂ ਨੂੰ ਭੱਜੋ ਥੱਲ ਪਾਈ ਇਹਨਾਂ ਨੂੰ ਜਿਹੜੇ ਗੈਂਗਸਟਰ ਜਿਹੜੇ ਪ੍ਰੋਤਿਗ ਮੰਗਦੇ ਆ ਬੰਦੇ ਆਪਣੀ ਇਥੋਂ ਦੇ ਜਨਿਆਲੇ ਦੇ ਜਿੰਨਾ ਜਿੰਨਾ ਸਾਰਾ ਦਿੱਤਾ ਵੇਰਵਾ ਸਾਰਾ ਸਭ ਕੁਝ ਪਤਾ ਉਹਨਾਂ ਬਾਰੇ ਕੋਈ ਕਰਾਂਗੇ ਗੱਲਬਾਤ ਨਾ ਸੱਚੀ ਅੱਜ ਜਿਹੜੇ ਤੇਜਰੀ ਵਾਲਾ ਉਹਨਾਂ ਨੇ ਅੱਜ ਗ੍ਰੈਂਡ ਸਟੋਰ ਨੂੰ ਕਹਤਾ ਨਹੀਂ ਦਿੱਤੀ ਹੈ ਕੋਈ ਪੰਜਾਬ ਛੱਡ ਦੋ ਕੋਈ ਚਤਾ ਨਹੀਂ ਸਾਰਾ ਇੱਛਾ ਟੋਟਾ ਇੱਛਾ ਤੋਏ ਫਿਰ ਦੇ ਸਾਹ ਕੋਈ ਚਤਾ ਨਹੀਂ ਉਹਨਾਂ ਨੇ ਕਰਨਾ ਕੱਖ ਨਹੀਂ ਕਰਨਾ ਕੋਖ ਨਹੀਂ ਕਰਨਾ ਵਾਲੇ ਇਤਨਾ ਹੀ ਕੰਮ ਕਰਦੇ ਪਏ ਅੰਦਰ ਤੇ ਬਾਹਰੋਂ ਫਾਇਦਾ ਆਇਆ ਇੱਕ ਦੋ ਫਾਇਦਾ ਵੱਜੇ ਇਹਨੇ ਜਾਣੇ ਦੇ ਨੇ ਨਹੀਂ ਇਸ ਮੋਰਸਾ ਕੋ ਦੇ ਸਵਾਲ ਕੀ ਕਾਰਨ ਹੈ ਜਿਹੜਾ ਫਾਇਰ ਵੱਗਿਆ ਕਾਰਨ ਨਹੀਂ ਅਸੀਂ ابھی ਬੈਨਾ ਫਲੋਟੀ ਦੇ ਕੋਲ ਨਾਲ ਗੇਰੀਆਂ ਮੁੜ ਕੇ ਨਿਪਟੀ ਸਰ ਨੂੰ ਕੀਤੀ ਹੈਗੀ ਕਾਲ ਆਪਾਂ ਤੇ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕੋਲ ਛਾੜਿਆ ਸੀ ਉਹਨਾਂ ਨੂੰ ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕੋਲ ਨਹੀਂ ਕਰਦਾ ਬਾਅਦ ਫੋਨ ਵੀ ਨਹੀਂ ਆਇਆ ਤੇ ਉਸ ਬਾਅਦ ਇਹ ਫਾਇਰ ਹੋਇਆ ਇਹ ਤਿੰਨ ਚਾਰ ਦਿਨ ਤੋਂ ਆਉਂਦੀਆਂ ਆ ਔਰ ਕਿਹੜਾ ਤੁਹਾਨੂੰ ਪਤਾ ਕਿ ਮਾਮਾ ਔਰ ਨਾਮ ਸਾਹਿਬ ਭਾਈ ਨੂੰ ਪਤਾ ਉਹ ਹੀ ਉਹਨਾਂ ਨਾਲ ਗੋਲ ਹੁੰਦੀ ਉਹਨਾਂ ਨੰਬਰ ਤੇ ਹੁੰਦੀ ਰਿਹਾ ਪਤਾ ਦੇ ਨੇ ਕੌਣ ਬੋਲਦਾ ਨਹੀਂ ਉਹ ਹੀ ਬੋਲਦੇ ਵੀ ਇਦਾਂ ਹੀ ਆਪਣਾ ਗੋਲ ਕਰਦੇ ਆਪਣਾ ਨਾਮ ਇਹ ਦੱਸਾ ਕੀ ਨਾਮ ਉਹਨਾਂ ਭਾਈ ਨੂੰ ਭਾਈ ਨੂੰ ਪਤਾ ਅੱਜ ਕਿੰਨੇ ਵਜੇ ਦੀ ਘਟਨਾ ਕਿੰਨੇ ਬੰਦੇ ਆਏ ਸੀ ਇਹ ਕੋਈ 7:30 7:30 7:30 ਵਜੇ ਦੀ ਹੈਗੀ ਹੈ ਵੀਡੀਓ ਦੇ ਵਿੱਚ ਹੈਗਾ 7:30 ਵਜੇ ਦਾ ਤਿੰਨ ਜਣੇ ਆਏ ਤੇਰੇ ਮੋਟਰਸਾਈਕਲ ਤੇ ਸਵਾਰੀ आईया कि, तो पर सार तो आए ਉਹਦੇ ਲਿਖਲ ਪਰ ਆਪਣਾ ਕੰਮ ਦੇ ਰਿਕਾਰਡ ਹੋਏ ਲਿਖਣ ਦੇ ਬਿਆਨ ਲਹਿਣਗੇ ਅੱਜ ਅੱਜ ਸਾਹਿਬ ਕੀ ਗੱਲ ਕੀ ਹੋਈ ਜੀ ਅੱਜ ਵਕਤ ਕਰੀਬ 7:30 7 ਵਜੇ ਦਾ ਸੀਗਾ ਸ਼ਾਮ ਦਾ ਅਸੀਂ ਇੱਥੇ ਆਉਣ ਲੱਗੇ ਜਦੋਂ ਬਾਜ਼ਾਰ ਨੂੰ ਆਏ ਆ ਤੇ ਪਤਾ ਲੱਗਾ ਕਿ ਨਾਲ ਸਿੰਘ ਪੰਸਾਰੀ ਦੀ ਦੁਕਾਨ ਹੈ ਸ਼ੇਖਪੱਤੇ ਗੇਟ ਦੇ ਲੱਗੇ ਕਸ਼ਮੀਰੀ ਬਾਜ਼ਾਰ 'ਚ ਉਹਨਾਂ ਦੀ ਸ਼ਾਪ ਤੇ ਕੋਈ ਨਾਮ ਨੂੰ ਬੰਦੇ ਤਿੰਨ ਬਾਈਕ ਤੇ ਆਏ ਆ ਤੇ ਦੋ ਰੌਂਡ ਫਾਇਰ ਕੀਤੇ ਤੇ ਉਹਨਾਂ ਦੇ ਜਿਹੜਾ ਕੱਚ ਦਾ ਗਲਾਸ ਲੱਗਾ ਸੀਗਾ ਬਾਹਰ ਦੁਕਾਨ ਦੇ ਬਾਹਰ ਉਹਨੂੰ ਫਾਇਰ ਲੱਗਿਆ ਉਹਦੇ ਨਾਲ ਜਿਹੜਾ ਗਲਾਸ ਔਖਲੇ ਰਹਿ ਗਿਆ ਤੇ ਬਚਾਅ ਹੋ ਗਿਆ ਵੈਸੇ ਕੋਈ ਜਾਨੀ ਮਲ ਨਹੀਂ ਨਸਾਨ ਨਹੀਂ ਆ ਨਾ ਕਿਸੇ ਨੂੰ ਫਾਇਰ ਲੱਗਾ ਪਰ ਸ਼ਿਸ਼ੀ ਦੀ ਕੈਮਰੇ ਪੰਖੰਗਾਰੇ ਤੇ ਦੋਸ਼ੀਆਂ ਦੀ ਭਾਲ ਕਰੇ ਕੀ ਕਾਰਨ ਕੀ ਰਿਆ ਵਾ ਜੀ ਗੋਲੀ ਚਨੋਂ ਦਾ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸੰ ਥਰਡ ਆਈ ਸੀਗੀ ਪਹਿਲਾਂ ਵੀ ਕੋਈ ਕੇਸ਼ਵਨਾ ਦਾ ਹੈਗਾ ਵਾ ਗੈਂਗਸਟਰ ਉਹਨਾਂ ਨੇ ਸਾਡੇ ਤੋਂ ਪਰਤ ਨਹੀਂ ਲਈ ਬਾਕੀ ਅਸੀਂ ਇਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਤਵਕੀਫ ਕਰ ਰਹੇ ਹਾਂ ਤੰਦੇ ਕੋ ਪਹਿਲਾਂ ਕੋਈ ਐਫ ਆਰ ਨਹੀਂ ਮੇਰੇ ਮੇਰੇ ਕੋਲ ਨਹੀਂ ਆਈ ਇਹਨਾਂ ਦੇ ਕਹਿਣ ਮੁਤਾਬਕ ਮੇਰੇ ਕੋਲ ਕੋਈ ਕੰਪਲੇਨ ਨਹੀਂ ਸੀ ਆਈ ਇਹਨਾਂ ਦੇ ਕਹਿਣ ਮੁਤਾਬਕ ਕਿ ਸਰਪ੍ਰਿਕਲੇ ਹਾਂਜੀ ਇਹਨਾਂ ਨੇ ਵੀ ਆਪਣੀ ਸੈਲਫ ਡਿਫੈਂਸ ਫਾਇਰ ਕੀਤੇ ਨੇ ਵਧੀਆ ਕੀਤਾ ਇਹਨਾਂ ਨੂੰ ਨਾਥ ਪੈਣੀ ਚਾਹੀਦੀ ਹੈ ਬਹੁਤ ਵਧੀਆ ਇਹਨਾਂ ਦੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਮੇਬੀ 10 ਦੇ ਕਰੀਬ ਇਹਨਾਂ ਨੇ ਫਾਇਰ ਕੀਤੇ ਇਹਨਾਂ ਕੋਲ ਲਾਇਸੈਂਸ ਸੀ ਪਿਸ਼ਲ ਸੀਗਾ ਆਪਣਾ ਉਪਰ ਪਟੇਲ ਚੌਂਕ ਨੂੰ ਨਿਕਲ ਜੇ ਥੋੜਾ ਰਾਸ਼ ਵੀ ਹੁੰਦਾ ਬਾਜ਼ਾਰ ਤੇ ਇਸ ਕਰਕੇ ਬੰਦੇ ਨੂੰ ਵੇਖਣਾ ਵੀ ਪੈਂਦਾ ਉਹਨਾਂ ਨੇ ਕਿਹੜੇ ਫਾਇਰ ਕੀਤੇ ਉਹਨਾਂ ਨੇ ਦੋ ਫਾਇਰ ਕੀਤੇ ਸੀ ਕਿਹੜੀ ਕਨਵੈਸ ਤੇ ਉਪਰਾਏ ਸੀ ਉਹ ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਦਾ ਕੋਈ ਇਹਨਾਂ ਦੇ ਕਰਨ ਦਾ ਮਤਲਬ ਕਿੰਨੇ ਲੋਕ ਸੀ ਉਹ ਤਿੰਨ ਜਾਨੇ ਕੀ ਕਰ ਰਹੇ ਕਰ ਰਹੇ ਸੀ ਅਸੀਂ ਬਸ ਇਹਨਾਂ ਦੇ ਸਟੇਟਮੈਂਟ ਤੇ ਮੁਕਦਮਾ ਅਦਾਜ਼ੀ ਕਰਕੇ ਤਫ਼ਤੀਸ਼ ਕਰ ਰਹੇ ਹਾਂ ਕੈਮਰੇ ਦੇ ਵੇਖ ਰਹੇ ਬੰਦੇ ਸਾਡੇ ਬੰਦੇ ਘੰਗਾ ਲੈਣੇ ਕੋਈ ਗੱਲ ਕੀ ਉਹ ਮੂੰਹ ਬੰਨੇ ਹੋਏ ਸੀ ਇਹਨਾਂ ਦੇ ਮੁਤਾਬਕ 50000 ਰੁਪਏ ਦੀ ਫਰੋਦੀ ਮੰਗੀ ਸੀ 50000 50 ਲੱਖ ਰੁਪਏ ਦੀ ਸੌਰੀ ਹਾਂਜੀ ਕਿੰਨੀ ਦੇਰ ਹੋ ਗਈ ਇਹ ਕਹਿੰਦੇ ਆ ਮੈਨੂੰ ਅੱਜ ਤੋਂ 10 ਦਿਨ ਪਹਿਲੇ ਵੀ ਕਾਲ ਆਈ ਸੀ ਪਰ ਮੇਰੇ ਧਿਆਨ 'ਚ ਨਹੀਂ ਹੈਗਾ ਨਾ ਮ ਇਹ ਸਰਪੰਚ ਨੇ ਤੁਹਾਨੂੰ ਦਿਖਾ ਦਿੱਤੀ ਗਈ ਮੈਂ ਕਹਿ ਰਿਹਾ ਨਹੀਂ ਭਾਜੀ ਮੈਨੂੰ ਦੱਸਿਆ ਨਹੀਂ ਕਿਸੇ ਨੇ ਨਾ ਮੇਰੇ ਇਥੇ ਅੰਜਾ ਅੱਜ ਹੀ ਦੱਸਿਆ ਉਹਨਾਂ ਨੇ ਜਿਹੜੇ ਹੋਵੇ ਇਹ ਵੀ ਚਲੋ ਆ ਦੱਸਿਆ ਹੋਗਾ ਮੈਨੂੰ ਨਹੀਂ ਪਤਾ ਜਿਹੜੀ ਚੀਜ਼ ਆ ਮੈਨੂੰ ਪਤਾ ਨਹੀਂ ਮੈਂ ਕੀ ਦੱਸ ਰਿਹਾ ਠੀਕ ਹੈ ਹੁਣ ਕੀ ਇਨਵੈਸਟੀਗੇਸ਼ਨ ਕੀਤੀ ਆ ਬਸ ਮਕਦਮਾ ਦਾ ਜਿਕਰ ਲੱਗੇ ਤਤਸ਼ਖਣ ਲੱਗੇ ਉਹਨਾਂ ਦੇ ਬੁਲਾਇਆ ਉਹਨਾਂ ਨੂੰ ਸਟੇਟਮੈਂਟ ਲੈ ਕੇ ਐਫਆਈਰ ਦਰਜ ਕਰਨ ਲੱਗੇ ਠੀਕ ਹੈ